ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Mx Punjab channel ਤੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਸਕੂਲ ਦੇ ਵਿੱਚ ਨਾ ਜਦੋਂ ਇੱਕ ਕੰਪੀਟੀਸ਼ਨ ਹੁੰਦਾ ਹੈ ਤੇ ਫਿਰ ਇੱਕ ਸਰਦਾਰ ਬੱਚਾ ਜਦੋਂ ਗਾਉਣ ਦੇ ਲਈ ਸਟੇਜ ਦੇ ਉੱਪਰ ਆਉਂਦਾ ਤੇ ਮੈਡਮ ਦੇ ਵੱਲੋਂ ਕਿਹਾ ਜਾਂਦਾ ਕਿ ਪਹਿਲਾਂ ਤੂੰ ਮੇਰੇ ਉੱਪਰ ਕੋਈ ਬੋਲੀ ਸੁਣਾ ਵਧੀਆ ਜੀ। ਤੇ ਅੱਗੋਂ ਫਿਰ ਮੁੰਡੇ ਨੇ ਅਜਿਹੀ ਬੋਲੀ ਸੁਣਾਈ ਜਿਸ ਨੂੰ ਸੁਣ ਕੇ ਨਾ ਸਾਰਿਆਂ ਦਾ ਹਾਸਾ ਨਹੀਂ ਬੰਦ ਹੋਇਆ ਤੇ ਮੈਡਮ ਵੀ ਵਿਚਾਰੀ ਕੱਚੀ ਜੀ ਹੋ ਗਈ। ਸਕੂਲ ਵਾਲੀ ਮੈਡਮ ਆਪਣੇ ਉੱਪਰ ਪਾਈ ਬੋਲੀ ਨੂੰ ਸੁਣ ਕੇ ਉਸ ਬੱਚੇ ਨੂੰ ਕਹਿੰਦੀ ਹੈ ਕਿ ਤੈਨੂੰ ਮੇਰੀ ਸ਼ਕਲ ਇਦਾਂ ਦੀ ਲੱਗਦੀ ਹੈ। ਅਤੇ ਫਿਰ ਦੁਬਾਰਾ ਤੁਸੀਂ ਦੇਖੋ ਕਿ ਬੱਚਾ ਦੁਬਾਰਾ ਫਿਰ ਬੋਲੀ ਪਾਉਂਦਾ ਤੇ ਜਿਸ ਨੂੰ ਸੁਣ ਕੇ ਨਾ ਮੈਡਮ ਦੇਖੋ ਕਿੰਨਾ ਖੁਸ਼ ਹੋ ਜਾਂਦੀ ਹੈ। ਪਹਿਲਾਂ ਤੁਸੀਂ ਉਹ ਪੂਰੀ ਵੀਡੀਓ ਦੇਖੋ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ ਅੱਜ ਕੱਲ ਕੁੜੀਆਂ ਦੀ।
ਗਿਆ ਸੀ। ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ ਨੀ ਅੱਜ ਕੱਲ੍ਹ ਕੁੜੀਆਂ ਦੀ, ਬਾਂਦਰ ਵਰਗੀ ਬੁੱਧੀ।
ਹੋਰ ਆਂਦੀ ਹੈ ਬੋਲੀ? ਪਹਿਲਾਂ ਮੈਨੂੰ ਇਹ ਦੱਸ, ਇਹ ਬੋਲੀ ਕਿਹਨੇ ਸਿਖਾਈ ਹੈ ਤੈਨੂੰ? ਤੂੰ ਮੈਨੂੰ ਦੱਸ, ਮੇਰੀ ਬਾਂਦਰ ਵਰਗੀ ਬੁੱਥੀ ਲੱਗਦੀ ਆ? ਹੈ ਨਾ? ਦੱਸ ਪਹਿਲਾਂ ਮੈਨੂੰ, ਮੈਂ ਸੋਹਣੀ ਨਹੀਂ ਹੈਗੀ? ਲੈ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ
ਰੰਗ ਵੇ।
ਹੋ ਮੇਰੀ ਮੈਡਮ ਦਾ ਗੋਰਾ ਗੋਰਾ
ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ।
ਬਾਕੀ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਜਿਹੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।